ਕਲਯੁਗ ਦੇ ਵਿੱਚ ਸੋਨੇ ਦੇ ਉੱਪਰ ਸਾਰੀ ਜਿਹੜੀ ਹੈ ਫਾਈਨੈਂਸ ਚੱਲਦਾ।
ਹੂੰ।
ਇੱਕ ਬੈਂਕ ਜਿਹੜਾ ਹੈਗਾ ਉਨੀ ਹੀ ਉਹ ਆਪਦੀ ਫਾਈਨਾਂਸ ਨੂੰ ਕ੍ਰੀਏਟ ਕਰ ਸਕਦਾ ਜਿੰਨਾ ਉਹਦੇ ਕੋਲ ਸੋਨਾ।
ਸੋਨਾ, ਹਾਂਜੀ।
ਇੱਕ ਦੇਸ਼ ਜਿਹੜਾ ਆ ਉਹ ਆਪਦੀ ਓਨੀ ਕਰੰਸੀ ਛਾਪ ਸਕਦਾ ਜਿੰਨਾ ਉਹਦੇ ਕੋਲ ਸੋਨਾ, ਸੋਨੇ ਦੇ ਉੱਪਰ।
ਅੱਛਾ ਜੀ, ਇਸ ਤੇ ਮੇਨ ਆ।
ਹਾਂ, ਹੁਣ ਵਰਲਡ ਬੈਂਕ ਚੋਂ ਆਪਾਂ ਲੋਨ ਲੈਣਾ ਨਾ,
ਠੀਕ ਹੈ ਜੀ।
ਇਹਦੀ ਜਦੋਂ ਪੜ੍ਹੋਗੇ ਕਿਵੇਂ ਕਾਰਪੋਰੇਟ ਘਰਾਣਿਆਂ ਦੇ ਬੰਦਿਆਂ ਨੇ ਸੋਨਾ ਰੱਖਿਆ, ਸੋਨੇ ਦੇ ਉੱਪਰ ਜਿਵੇਂ ਪੁਰਾਤਨ ਦੇ ਵਿੱਚ ਹੁੰਦਾ ਸੀ ਨਾ, ਆਪਣੇ ਸੋਨੇ ਦੀ ਟੂਮ ਰੱਖ ਆਉਂਦੇ, ਆਪਾਂ ਵੀ ਕਹਿੰਦੇ ਗਹਿਣੇ ਰੱਖਤਾ।
ਹੂੰ। ਗਹਿਣੇ ਰੱਖ ਲੈਣਾ, ਹਾਂਜੀ, ਗਹਿਣੇ ਰੱਖ। ਹਾਂਜੀ ਭਾਈ ਸਾਹਿਬ ਜੀ, ਇੱਕ ਆਪਣੀ ਭਵਿੱਖਬਾਣੀ ਬਾਰੇ ਦੱਸੋ। ਜਿਵੇਂ ਆਪਾਂ ਦੇਖੀਏ ਜੇਕਰ 27 28 ਦੇ ਵਿੱਚ ਕਹਿੰਦੇ, ਕਈ ਕਹਿੰਦੇ ਵੀ ਦੁਨੀਆ ਖਤਮ ਹੋ ਜਾਊਗੀ ਜਾਂ ਕੋਈ ਇਦੋਂ ਭਿਆਨਕ ਸਮਾਂ ਆ ਜਾਊਗਾ।
ਹਾਂਜੀ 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 ਹਾਂਜੀ। ਨਹੀਂ, ਜਿਹੜਾ ਗੁਰਬਾਣੀ ਗੁਰੂ ਦੇ ਵਿੱਚ ਜ਼ਿਕਰ ਆਉਂਦਾ ਹੈ ਨਾ, ਉਹ ਜਿਹੜੀ ਸੰਸਾਰ ਦੀ ਖੇਡ ਹੈ।
ਹਾਂਜੀ। ਹੂੰ।
ਪਰ ਜੇ ਕੋਈ ਜੀ ਕਹਿ ਰਹੇ ਆ ਮਹਾਯੁੱਧ ਲੱਗ ਜਾਣਾ ਜੀ, ਥਰਡ ਵਰਲਡ ਵਾਰ ਲੱਗ ਜਾਣੀ ਹੈ ਜੀ, ਰਸ਼ੀਆ ਨੇ ਐ ਅਟੈਕ ਕਰ ਦੇਣਾ ਜੀ, ਫਲਾਣਿਆਂ ਨੇ ਉਹ ਕਰ ਦੇਣਾ, ਯੂਰਪ ਡੁੱਬ ਜਾਣਾ।
ਹੂੰ। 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 ਇੱਕ ਭਾਈ ਸਾਹਿਬ, ਇਹ ਬਹੁਤ ਚੱਲਦਾ ਵੀ ਚੀਨ ਤੇ ਭਾਰਤ ਦਾ ਯੁੱਧ, ਜਿਹੜਾ ਯੁੱਧ ਲੱਗੂਗਾ ਕਹਿੰਦੇ।
ਹਾਂਜੀ ਹਾਂਜੀ। ਉਹ ਇੱਕ ਦੇਖੋ, ਇੱਕ ਵੀ ਜਿਵੇਂ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਹੁਣ ਆਪਾਂ ਨੂੰ ਪਹਿਲਾਂ ਏਸੀ ਦੀ ਆਦਤ ਪਾਤੀ, ਮੋਬਾਈਲ ਦੀ ਆਦਤ ਪਾਤੀ, ਹੁਣ ਚਾਹੇ 50 ਰੁਪਏ ਯੂਨਿਟ ਹੋਵੇ ਏਸੀ ਚਲਾਉਣਾ ਪਊਗਾ, ਆਦਤ ਪੈ ਗਈ।
ਹੂੰ। ਆਦਤ ਪੈ ਗਈ।
ਚਾਹੇ ਮੋਬਾਈਲ ਹੁਣ ਡੂਢ ਡੂਢ 2-2 ਲੱਖ ਦੇ ਹੋ ਗਏ, ਆਦਤ ਪੈ ਗਈ।
ਹੂੰ।
ਪਰ ਮੋਬਾਈਲ ਕਿਹਦਾ, ਏਸੀ ਕਿਹਦਾ, ਲਾਈਟ ਕਿਹਦੀ ਆ? ਉਹਦੇ ਵਿੱਚ ਹੀ ਉਹ AI ਲਿਆ ਰਿਹਾ, ਕਿਉਂਕਿ ਉਹਨਾਂ ਨੂੰ ਇੱਕ ਦਿਮਾਗ ਉਹਨਾਂ ਨੇ ਪੜ੍ਹ ਲਿਆ ਕਿ ਬੰਦਾ ਸੌਖਾ ਪਾਲਦਾ, ਜਿੱਧਰ ਬੰਦੇ ਨੂੰ ਸੌਖਾ ਮਿਲਦਾ ਉਧਰ ਜਾਂਦਾ।
ਹੂੰ। ਠੀਕ ਹੈ ਜੀ। ਸ਼ਾਰਟਕਟ ਬਹੁਤ ਭਾਲਦਾ। ਹੂੰ।
ਉਹਨਾਂ ਨੇ ਸੌਖਾ ਕ੍ਰੀਏਟ ਕਰਤਾ। ਉਹਨਾਂ ਕੋਲ ਅੱਜ ਤੋਂ 50 ਸਾਲ ਦਾ ਬਾਅਦ ਦਾ ਮਸਾਲਾ ਬਣਿਆ ਪਿਆ।
ਬਣਿਆ ਪਿਆ।
ਪਰ ਵੀ ਬੰਦੇ ਦੇ ਵਿੱਚ ਜਿੰਨਾ ਹੰਕਾਰ, ਜਿੰਨਾ ਰਾਜ ਦਾ ਸਿਸਟਮ ਵੱਧਦਾ ਜਾਂਦਾ, ਉਹ ਇਹੀ ਸੋਚਦਾ ਵੀ ਦੂਸਰੇ ਨੂੰ ਵੱਸ ਕਿਵੇਂ ਕਰਾਂ।
ਹੂੰ। ਹੂੰ। ਹੂੰ।
ਹੁਣ ਸਾਡੀ ਸਿਵਲਾਈਜੇਸ਼ਨ ਹਜੇ ਇੱਥੇ ਦੇਖ ਰਹੀ ਆ ਵੀ ਗਲੀਆਂ ਪੱਕੀਆਂ ਹੋਈਆਂ, ਨਾਲੀਆਂ ਪੱਕੀਆਂ ਹੋਈਆਂ, ਜੋੜਾਂ ਨੂੰ ਘਾਟ ਬਣਾ ਦਿਓ, ਅਸੀਂ ਇੱਥੇ ਫਸੇ ਹੋਏ ਆ।
ਹਾਂਜੀ। ਮਤਲਬ ਇੱਥੇ ਹੀ ਫਸੇ ਹੋਏ ਆਪਾਂ।
ਪਰ ਜਿਹੜੀਆਂ ਯੂਰਪ ਵਿੱਚ ਜਾਓ, ਅੱਜ ਕੱਲ੍ਹ ਤੁਸੀਂ ਦੇਖਿਆ ਉਹ ਐਪਲ ਦਾ ਇੱਕ ਗੈਜਟ ਆਇਆ, ਅੱਖਾਂ ਅੱਗੇ, ਅੱਖਾਂ ਮੂਹਰੇ ਲੱਗ ਜਾਂਦਾ ਹਨਾ।
ਹੂੰ, ਅੱਖਾਂ ਵਾਲਾ। ਹਾਂਜੀ।
ਹੁਣ ਉਹ ਅੱਖਾਂ ਮੂਹਰੇ ਲੱਗ ਗਿਆ, ਜਿੱਥੇ ਤੁਸੀਂ ਦੇਖੋ ਵੀ ਜਦੋਂ ਇੱਕ ਆਰਟੀਫਿਸ਼ੀਅਲ ਦੁਨੀਆ ਉਹਦੀਆਂ ਅੱਖਾਂ ਦੇ ਅੱਗੇ ਆ ਗਈ ਹੈ, ਉਹਦੇ ਨਾਲ ਉਹਦਾ ਪਿਆਰ ਪੈ ਗਿਆ, ਬਾਹਰੋਂ ਟੁੱਟ ਗਿਆ ਜੀ।
ਹੂੰ।
ਉਹ ਤਾਂ ਜੇ ਸੈੱਲ ਉਹਦੇ ਵਿੱਚ ਚੱਲਦੇ ਪਏ ਆ, ਬੈਟਰੀ ਚੱਲਦੀ ਆ, ਰੇਂਜ ਚੱਲਦੀ ਆ, ਅਡਿਕਟ ਹੋ ਗਿਆ। ਉਹ ਤਾਂ ਨਸ਼ੇ ਤੋਂ ਵੀ ਮਾੜਾ। ਨਿਊ ਵਰਲਡ ਆਰਡਰ ਚੱਲ ਰਿਹਾ।
ਠੀਕ ਹੈ ਜੀ, ਇਹਦਾ ਕੀ ਕਨਸੈਪਟ ਆ?
ਉਹਦਾ ਕਨਸੈਪਟ ਇਹ ਆ ਕਿ ਦੁਨੀਆ ਨੂੰ ਸੈਟੇਲਾਈਟ ਦੁਆਰਾ।
ਹਾਂਜੀ ਭਾਈ ਸਾਹਿਬ ਜੀ, ਇੱਕ ਆਪਣੀ ਭਵਿੱਖਬਾਣੀ ਬਾਰੇ ਦੱਸੋ। ਜਿਵੇਂ ਆਪਾਂ ਦੇਖੀਏ ਜੇਕਰ 27 28 ਦੇ ਵਿੱਚ ਕਹਿੰਦੇ, ਕਈ ਕਹਿੰਦੇ ਵੀ ਦੁਨੀਆ ਖਤਮ ਹੋ ਜਾਊਗੀ ਜਾਂ ਕੋਈ ਇਦੋਂ ਭਿਆਨਕ ਸਮਾਂ ਆ ਜਾਊਗਾ, ਇਹਦੇ ਬਾਰੇ ਮਤਲਬ ਥੋੜ੍ਹੇ ਖੁੱਲ੍ਹ ਕੇ ਦੱਸੋ।
ਹਾਂਜੀ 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 ਹਾਂਜੀ। ਨਹੀਂ, ਜਿਹੜਾ ਗੁਰਬਾਣੀ ਗੁਰੂ ਦੇ ਵਿੱਚ ਜ਼ਿਕਰ ਆਉਂਦਾ ਹੈ ਨਾ, ਉਹ ਜਿਹੜੀ ਸੰਸਾਰ ਦੀ ਖੇਡ ਹੈ, ਕਿਉਂਕਿ ਮਾਲਕ ਨੇ ਆਪਦੀ ਮਿਹਨਤ ਨਾਲ ਬਣਾਈ ਹੋਈ ਹੈ, ਇਹ ਉਹਨਾਂ ਦਾ ਆਪਦਾ ਖੇਡ ਆ।
ਹਾਂਜੀ। ਹੂੰ। ਠੀਕ ਹੈ ਜੀ।
ਇੰਨੀ ਛੇਤੀ ਇਹ ਦੁਨੀਆ ਜਿਹੜੀ ਹੈ ਖਤਮ ਨਹੀਂ ਹੁੰਦੀ।
ਹੂੰ।
ਹਾਂ, ਜਿਸ ਤਰ੍ਹਾਂ ਸਮੇਂ-ਸਮੇਂ ਤੇ ਪਰਲੋ ਆਉਂਦੀਆਂ ਰਹਿੰਦੀਆਂ ਨੇ, ਜਿਵੇਂ ਪਿੱਛੇ ਜੀ ਆਪਾਂ ਹੁਣ ਜਿਵੇਂ ਕਰੋਨਾ ਆਇਆ ਸੀਗਾ, ਇਹ ਇੱਕ ਮੈਨ ਮੇਡ ਸੀ, ਮੈਨ ਮੇਡ ਆ, ਇਹ ਕੁਦਰਤੀ ਨਹੀਂ ਸੀ।
ਹੂੰ, ਇਹ ਵੀ ਇੱਕ ਪਰਲੋ ਸੀ ਨਾ? ਅੱਛਾ ਜੀ, ਮੈਨ ਮੇਡ, ਹਾਂਜੀ। ਹੂੰ।
ਜਿਵੇਂ ਹੁਣ ਜਿਨ੍ਹਾਂ ਦੇ ਕੋਲ ਇਸ ਵਕਤ ਸਾਰੇ ਸੰਸਾਰ ਦਾ ਸਭ ਤੋਂ ਜ਼ਿਆਦਾ ਧਨ ਹੈ, ਆਪਾਂ ਉਹਨਾਂ ਨੂੰ ਕਾਰਪੋਰੇਟ ਘਰਾਣੇ ਵੀ ਕਹਿ ਦਿੰਦੇ ਆ, ਆਪਾਂ ਉਹਨਾਂ ਨੂੰ ਵੱਡੇ ਮਿਲੀਨੀਅਰ ਬਿਲੀਨੀਅਰ ਬੈਂਕਰਸ ਵੀ ਕਹਿ ਦਿੰਦੇ ਆ।
ਹਾਂਜੀ।
ਉਹਨਾਂ ਨੇ ਧਰਤੀ ਦੇ ਉੱਪਰ ਆਪ ਦਾ ਰਾਜ ਸਥਾਪਿਤ ਕਰਨ ਲਈ, ਆਪ ਦੀ ਸੱਤਾ ਸਥਾਪਿਤ ਕਰਨ ਲਈ, ਗੁਰਬਾਣੀ ਵਿੱਚ ਤਾਂ ਇਹਨਾਂ ਨੂੰ ਕੀੜੇ ਕਿਹਾ, ਕਿਉਂਕਿ ਅਕਾਲ ਪੁਰਖ ਦੇ ਹੁਕਮ ਦੇ ਬਰਾਬਰ ਚੱਲਦੇ ਆ। ਸੁਣ ਗੱਲਾਂ ਆਕਾਸ਼ ਕੀ ਕੀਟਾਂ ਹੀ ਰੀਸ, ਮਾਲਕ ਦੀਆਂ ਖੇਡਾਂ ਨੂੰ ਬੁੱਝ ਕੇ ਤੇ ਆਪ ਰੀਸ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ, ਕੋਈ ਕਰੋਨਾ ਆ ਗਿਆ, ਕੋਈ ਵੱਡੀ ਮਹਾਮਾਰੀ ਆ ਗਈ। ਹੁਣ ਤੁਸੀਂ ਦੇਖੋ, ਉਦੋਂ ਤਾਂ ਕਹਿੰਦੇ ਸੀ ਵੀ 8 ਫੁੱਟ ਤੱਕ ਕਰਦਾ ਮਾਰ, 10 ਫੁੱਟ ਤੱਕ ਕਰਦਾ, ਇਹਦੀ ਦਵਾਈ ਨਹੀਂ ਆਈ, ਤੇ ਫਿਰ ਦਿਨਾਂ ਦੇ ਵਿੱਚ ਕਿੱਥੇ ਗਾਇਬ ਹੋ ਗਿਆ ਹੁਣ? ਠੀਕ ਹੈ ਨਾ? ਹਾਂ, ਬਿਮਾਰੀ ਤਾਂ ਸੀਗੀ, ਕਿਉਂਕਿ ਕਈਆਂ ਦੀਆਂ ਮੌਤਾਂ ਵੀ ਹੋਈਆਂ, ਕਈ ਉਸ ਦੇ ਵਿੱਚ ਜਾਨਾਂ ਗਵਾ ਗਏ, ਜਵਾਨੀ ਵਿੱਚ ਵੀ ਜਵਾਨਾਂ ਗਵਾ ਗਏ, ਪਰ ਉਸ ਨੂੰ ਵਧਾ ਚੜਾ ਕੇ ਇਨਸਾਨੀਅਤ ਨੇ ਹੀ ਪੇਸ਼ ਕਰਤਾ।
ਠੀਕ ਹੈ।
ਫੋਬੀਆ ਉਹਦਾ ਜ਼ਿਆਦਾ ਬਣ ਗਿਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ 0% ਨਹੀਂ ਸੀ, ਸੀਗਾ, ਪਰ ਉਹਨੂੰ ਇੱਕ ਮਹਾਮਾਰੀ ਬਣਾ ਕੇ ਉਹਨੂੰ ਵੱਡੇ ਲੈਵਲ ਤੇ ਰਾਜਨੀਤਿਕ ਤੌਰ ਤੇ ਵੀ ਪੇਸ਼ ਕੀਤਾ ਲਾਹੇ ਲਈ। ਇਸੇ ਤਰ੍ਹਾਂ ਜਿਹੜਾ ਕੋਈ 27 28 ਦੇ ਵਿੱਚ ਇਹੋ ਜਿਹਾ ਕੋਈ ਪ੍ਰਮਾਣ ਨਹੀਂ, ਕੋਈ ਇਹੋ ਜਿਹਾ ਹੈ ਨਹੀਂ। ਸਭ ਮਾਲਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੈ। ਅੱਜ ਕੱਲ ਨੈਟ ਤੇ ਚੱਲਿਆ ਹੋਇਆ, ਥੋੜੇ ਜਿਹੇ ਕਈ ਵਾਰੀ ਵਿਊ ਪਿਆ ਲੈਣ ਵਾਸਤੇ ਵੀ ਕਹਿ ਦਿੰਦੇ ਆ, ਇਸ ਤਰ੍ਹਾਂ ਦਾ ਕੋਈ ਹੈ ਨਹੀਂ। ਜੇ ਹਾਂ ਆਪਾਂ ਜੇ ਕੋਈ ਇਨਸਾਨੀਅਤ ਦੇ ਵਿੱਚ ਕੋਈ ਸਰਕਾਰਾਂ ਦਾ ਜਾਂ ਕੋਈ ਹੋਵੇ, ਉਹ ਤਾਂ ਆਪਾਂ ਨਹੀਂ ਕਹਿ ਸਕਦੇ। ਪਰ ਜੇ ਕੋਈ ਜੀ ਕਹਿ ਰਹੇ ਆ ਮਹਾਯੁੱਧ ਲੱਗ ਜਾਣਾ ਜੀ, ਥਰਡ ਵਰਲਡ ਵਾਰ ਲੱਗ ਜਾਣੀ ਹੈ ਜੀ, ਰਸ਼ੀਆ ਨੇ ਐ ਅਟੈਕ ਕਰ ਦੇਣਾ ਜੀ, ਫਲਾਣਿਆਂ ਨੇ ਉਹ ਕਰ ਦੇਣਾ, ਯੂਰਪ ਡੁੱਬ ਜਾਣਾ, ਕੁਝ ਨਹੀਂ ਹੁੰਦਾ।
ਤੇ ਇੱਕ ਭਾਈ ਸਾਹਿਬ ਇਹ ਬਹੁਤ ਚੱਲਦਾ ਵੀ ਚੀਨ ਤੇ ਭਾਰਤ ਦਾ ਜਿਹੜਾ ਯੁੱਧ ਲੱਗੂਗਾ ਕਹਿੰਦੇ।
ਹਾਂਜੀ ਹਾਂਜੀ, ਉਹ ਇੱਕ ਦੇਖੋ ਇੱਕ ਪੋਲੀਟੀਕਲ ਸਮੀਖਿਆ ਹੈ।
ਠੀਕ ਹੈ ਜੀ।
ਵੀ ਜਿਵੇਂ ਅੱਜ ਸਾਡੇ ਦੇਸ਼ ਦੇ ਵਿੱਚ ਜਿਹੜੀ ਸਰਕਾਰ ਆ, ਦੂਸਰੀ ਸਰਕਾਰ ਉਹਨੂੰ ਹਰਾਉਣ ਦੇ ਲਈ ਪੱਬਾਂ ਭਾਰ ਹੋਈ ਹੋਈ ਆ। ਜੇਕਰ ਆਪਾਂ ਦੇਖੀਏ ਇੱਕ ਜਿਹੜੇ ਸਾਡੇ ਫਾਈਨੈਂਸ਼ੀਅਲੀ ਸਮੱਸਿਆਵਾਂ ਹੁੰਦੀਆਂ ਨੇ, ਉਹ ਹੁੰਦੀਆਂ ਨੇ, ਸਮੇਂ-ਸਮੇਂ ਤੇ ਯੁੱਧ ਲੱਗਦੇ ਹੀ ਆਏ ਆ। ਜੇ ਆਪਾਂ 47 ਦਾ ਦੇਖੀਏ, 65 ਦਾ ਦੇਖੀਏ, 71 ਦਾ ਦੇਖੀਏ, 99 ਵਿੱਚ ਦੇਖੀਏ, ਪਰ ਉਹਨੂੰ ਆਪਾਂ ਪਰਲੋ ਨਹੀਂ ਕਹਿ ਸਕਦੇ।
ਅੱਛਾ ਜੀ।
ਹਾਂ, ਵੀ ਪਰਲੋ ਆਜੂ ਵੱਡੀ ਗੱਲ, ਇਸ ਤਰ੍ਹਾਂ ਨਹੀਂ ਕਹਿ ਸਕਦੇ। ਬਾਕੀ ਜਿਹੜੇ ਗੁਰਮੁਖ ਨਾਮ ਦੇ ਵਿੱਚ ਸੱਚ ਵਿੱਚ ਸਮਾਏ ਆ, ਭਗਤੀ ਕਰਦੇ ਆ, ਉਹਨਾਂ ਨੂੰ ਕੋਈ ਡਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਆਪ ਮਾਲਕ ਉਹਨਾਂ ਦੀ ਰੱਖਿਆ ਕਰਦਾ।
ਨਹੀਂ, ਜਿਹੜੀਆਂ ਆਪਾਂ ਦੇਖਿਆ ਇਹ ਆਮ ਆਮ ਲੋਕ ਜਿਹੜੀ ਭਵਿੱਖਬਾਣੀ ਕਰਦੇ ਆ, ਇਹ ਮਤਲਬ ਕਨਸੈਪਟ ਜਾਂ ਜ਼ਿਕਰ ਕਿੱਥੋਂ ਲੈਂਦੇ ਨੇ, ਮਤਲਬ ਵੀ ਇਹ ਕਹਿ ਦਿੰਦੇ
ਬਹੁਤ ਸਾਰੀਆਂ ਕਿਤਾਬਾਂ। ਹਾਂਜੀ।
ਠੀਕ ਹੈ ਜੀ।
ਹਾਂ, ਕਿਤਾਬਾਂ ਦੇ ਵਿੱਚੋਂ ਜ਼ਿਕਰ ਲੈ ਲੈਂਦੇ ਆ, ਹੋਰ ਲੈ ਲੈਂਦੇ ਆ। ਬਾਕੀ ਇਹਦੇ ਵਿੱਚ ਆਪਾਂ ਦੇਖੀਏ ਤਾਂ ਕੋਈ ਸੱਚਾਈ ਨਹੀਂ ਹੈ।
ਠੀਕ ਹੈ ਜੀ।
2012 ਚ ਵੀ ਤੁਸੀਂ ਦੇਖਿਆ ਹੋਣਾ, ਉਦੋਂ ਵੀ ਕਹਿੰਦੇ ਸੀ ਦੁਨੀਆ ਖਤਮ ਹੋ ਜਾਣੀ।
ਨਹੀਂ, ਉਦੋਂ ਚਲੋ ਨੈਟ ਦਾ ਜ਼ਮਾਨਾ ਘੱਟ ਸੀ ਨਾ।
ਹਾਂਜੀ, 1999 ਤੋਂ ਬਾਅਦ ਜਦੋਂ 2000 ਸ਼ੁਰੂ ਹੋਣਾ ਸੀਗਾ, ਆਪਾਂ ਛੋਟੇ ਛੋਟੇ ਹੀ ਹੁੰਦੇ ਸੀ, ਉਦੋਂ ਵੀ ਕਹਿੰਦੇ ਸੀਗੇ। 2012 ਚ ਕਹਿਣ ਲੱਗ ਗਏ, ਹੁਣ 27 ਚ ਕਹਿਣ ਲੱਗ ਗਏ, ਇਹੋ ਜਿਹਾ ਕੁਝ ਵੀ ਨਹੀਂ।
ਨਹੀਂ, ਹੁਣ 27 28 ਦਾ ਬਹੁਤ ਚੱਲ ਰਿਹਾ ਹੈਗਾ।
ਹਾਂਜੀ, ਬਹੁਤ ਚੱਲਦਾ, ਕਿਉਂਕਿ ਉਹ YouTube ਪੈਸੇ ਦਿੰਦਾ।
ਤੇ ਉਹ ਫਿਰ ਜੋ ਝੂਠ ਦੇ ਵੀ ਦੇਣੇ, ਸੱਚ ਦੇ ਵੀ ਦੇਣੇ, ਉਹਨਾਂ ਤਾਂ ਘੰਟਿਆਂ ਦੇ ਹਿਸਾਬ ਨਾਲ ਦੇਣੇ ਆ। ਤੇ ਇਸ ਤਰ੍ਹਾਂ ਕਰਕੇ ਇਹੋ ਜਿਹਾ ਕੋਈ ਵੀ ਗੁਰਬਾਣੀ ਵਿੱਚ ਪ੍ਰਮਾਣ ਜਾਂ ਕੋਈ ਅਵਸਥਾ ਮੁਤਾਬਕ ਵੀ ਆਪਾਂ ਕਹੀਏ ਤਾਂ ਕੋਈ ਇਹੋ ਜਿਹਾ ਕੋਈ ਖੇਡ ਨਹੀਂ।
ਠੀਕ ਹੈ ਜੀ। ਮਤਲਬ ਹੈ ਜੀ ਕਲਯੁਗ ਦੀ ਉਮਰ ਬਹੁਤ ਲੰਬੀ ਹੈ ਇਸ ਤਰ੍ਹਾਂ?
ਕਲਯੁਗ ਦੀ ਤਾਂ ਬਹੁਤ ਲੰਬੀ ਹੈ, ਪਰ ਦੁਨਿਆਵੀ ਜੇ ਦੇਖੀਏ ਆਪਾਂ, ਹਾਂ ਕੋਈ ਕਰੋਨਾ ਤਰ੍ਹਾਂ ਕੋਈ ਵੱਡੀ ਲਹਿਰ ਚੱਲ ਜਾਂਦੀ ਹੈ, ਮੈਨ ਮੇਡ ਲਹਿਰਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਬਿਮਾਰੀਆਂ ਉਹ ਤਾਂ ਸਮੇਂ-ਸਮੇਂ ਤੇ ਆਉਂਦੀਆਂ ਹੀ ਰਹਿੰਦੀਆਂ, ਕਦੇ ਚੇਚਕ ਆ ਗਈ, ਕਦੇ ਪਲੇਗ ਆ ਗਈ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ, ਉਹ ਤਾਂ ਇੱਕ ਵੱਖਰੀ ਗੱਲ ਹੈ।
ਠੀਕ ਹੈ ਜੀ।
ਹਾਂ, ਉਹ ਇੱਕ ਨਾਰਮਲ ਹੁੰਦਾ, ਦੁਨੀਆ ਹੁੰਦੀ ਵੀ ਆ, ਸੁਨਾਮੀ ਆ ਜਾਂਦੀ ਆ, ਹੋਰ ਉਹ ਕਿਉਰ ਹੋ ਜਾਂਦਾ। ਪਰ ਜੇ ਆਪਾਂ ਕਹੀਏ ਕੋਈ ਵਰਲਡ ਵਾਰ ਲੱਗ, ਕੋਈ ਪਰਲੋ ਹੀ ਆ ਜਾਣੀ, ਕੋਈ ਖਤਮ ਹੀ ਹੋ ਜਾਣਾ, ਕੁਛ ਨਹੀਂ ਹੋਣਾ।
ਨਹੀਂ, ਗੁਰੂ ਸਾਹਿਬ ਨੇ ਜ਼ਿਕਰ ਕੀਤਾ ਸੀ ਵੀ ਚੀਨ ਤੇ ਭਾਰਤ ਦਾ ਯੁੱਧ, ਜਿਵੇਂ ਆਪਾਂ ਇੱਕ ਦੇਖਿਆ ਭਵਿੱਖਬਾਣੀ ਚੱਲਦੀ ਹੁੰਦੀ ਹੈ ਨੈਟ ਤੇ, ਤੁਸੀਂ ਵੀ ਦੇਖਿਆ।
ਹਾਂਜੀ ਹਾਂਜੀ। ਦੇਖੋ ਜੀ, ਇਹਦੇ ਵਿੱਚ ਦਸਮ ਦੀ ਬਾਣੀ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਤਾਂ ਇਹੋ ਜਿਹਾ ਕੋਈ ਜ਼ਿਕਰ ਨਹੀਂ ਆਉਂਦਾ।
ਠੀਕ ਹੈ ਜੀ।
ਜੇ ਆਪਾਂ ਇਹਨਾਂ ਨੂੰ ਕਹੀਏ ਤੇ ਬਾਹਰ ਦੀਆਂ ਜਿਹੜੀਆਂ ਹੋਰ ਹੈਗੀਆਂ ਨੇ, ਹਾਂਜੀ, ਉਹਦੇ ਵਿੱਚ ਪ੍ਰਮਾਣ ਮਿਲਦੇ ਆ, ਬਾਕੀ ਬਾਣੀ ਵਿੱਚ ਤਾਂ ਨਹੀਂ ਜ਼ਿਕਰ ਆਉਂਦਾ ਜੀ।
ਕਿਉਂਕਿ ਉਹਦੇ ਵਿੱਚ ਨਾ ਇਹੀ ਜ਼ਿਕਰ ਕੀਤਾ ਗਿਆ ਸੀ, ਕਾਫੀ ਦੇਖਿਆ ਨੇ, ਕਹਿੰਦੇ ਵੀ ਚੀਨ ਤੇ ਭਾਰਤ ਦਾ ਜਿਹੜਾ ਯੁੱਧ ਲੱਗਣਾਗਾ, ਅੱਧੀ ਦੁਨੀਆ ਜਿਹੜੇ ਅੱਧੇ ਮੁਲਕ ਹੋਣਗੇ ਉਹ ਚੀਨ ਨਾਲ ਹੋਣਗੇ ਤੇ ਅੱਧੇ ਜਿਹੜੇ ਭਾਰਤ ਨਾਲ ਹੋਣਗੇ, ਉਸ ਤੋਂ ਬਾਅਦ ਕਹਿੰਦੇ ਦੁਨੀਆ ਦਾ ਖਾਤਮਾ ਹੋਊਗਾ।
ਹਾਂਜੀ, ਹਾਂਜੀ। ਨਹੀਂ ਗੁਰਮੁਖੋ, ਦੇਖੋ ਇਹ ਨਾ ਜਿਹੜੀਆਂ ਪ੍ਰੋਪੋਗੰਡੇ ਹੁੰਦੇ ਆ।
ਠੀਕ ਹੈ ਜੀ।
ਜਿਵੇਂ ਆਪਣੇ ਦੇਸ਼ ਦੇ ਵਿੱਚ ਵੋਟਾਂ ਲੈਣ ਦੇ ਲਈ ਮੰਦਿਰ ਜਾਂ ਗੁਰਦੁਆਰਿਆਂ ਨੂੰ ਇੱਕ ਬਣਾ ਲਿਆ ਜਾਂਦਾ ਹੈ।
ਹਾਂਜੀ, ਕੇਂਦਰ ਬਣਾਇਆ ਜਾਂਦਾ।
ਕੇਂਦਰ ਬਣਾਇਆ ਜਾਂਦਾ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਐਜੂਕੇਸ਼ਨਲ ਤੌਰ ਤੇ ਲਈਏ ਨਾ, ਏਸ਼ੀਆ ਦੀ ਰਾਜਨੀਤੀ, ਯੂਰਪ ਦੀ ਰਾਜਨੀਤੀ, ਔਰ ਜਿਹੜੀ ਹੈ ਅਮਰੀਕਾ ਸਾਈਡ ਦੀ ਜਿਹੜੀ ਰਾਜਨੀਤੀ ਚੱਲਦੀ ਹੈ, ਉਹ ਰਾਜਨੀਤਿਕ ਲੋਕ ਵੀ ਜਿਹੜੀਆਂ ਉਹ ਇਹੋ ਜਿਹੀਆਂ ਗੱਲਾਂ ਨੂੰ ਜ਼ਿਆਦਾ ਕਰਦੇ ਆ ਵੀ ਤਾਂ ਕਿ ਇੱਕ ਜਨਤਾ ਵਿੱਚ ਭੈ ਦਾ ਮਾਹੌਲ ਬਣੇ, ਸਾਰੇ ਪਾਸੇ ਹੋਵੇ, ਇਹ ਰਾਜਨੀਤਿਕ ਗੱਲਾਂ ਨੇ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਇੱਕ ਨਾਲ ਇਹ ਆਪਣਾ ਕਹਿ ਰਹੇ ਨੇ ਵਰਲਡ ਆਰਡਰ ਨਹੀਂ, ਇਹਦਾ ਇੱਕ ਨਾਮ ਚੱਲਿਆ ਹਿੱਸਾ ਦਾ ਹੀ ਆ,
ਨਿਊ ਵਰਲਡ ਆਰਡਰ ਨਿਊ ਵਰਲਡ ਆਰਡਰ ਚੱਲ ਰਿਹਾ।
ਠੀਕ ਹੈ ਜੀ। ਇਹਦਾ ਕੀ ਕਨਸੈਪਟ ਆ?
ਉਹਦਾ ਕਨਸੈਪਟ ਇਹ ਆ ਕਿ ਦੁਨੀਆ ਨੂੰ ਸੈਟੇਲਾਈਟ ਦੁਆਰਾ, ਫੋਨ ਦੁਆਰਾ, ਸੈਟੇਲਾਈਟ ਦੁਆਰਾ ਕਾਬੂ ਕਰ ਲੈਣਾ।
ਠੀਕ ਹੈ ਜੀ।
ਇਨਸਾਨੀਅਤ ਨੂੰ ਇਸੇ ਸੈਟੇਲਾਈਟ ਦੀ ਕਲਾ ਨੂੰ ਵਰਤ ਕੇ ਇੰਨਾ ਕੁ ਡਾਊਨ ਕਰ ਦੇਣਾ ਕਿ ਸਿਰਫ ਇਨਸਾਨ ਜਿਹੜਾ ਆ ਰੋਟੀ ਖਾਣ ਨੂੰ, ਸਵੇਰੇ ਉੱਠ ਕੇ ਕੰਮ ਕਰ ਲਿਆ, ਰੋਟੀ ਖਾ ਲਈ, ਇੱਥੋਂ ਤੱਕ ਹੀ ਉਹ ਆਪਦਾ ਜੀਵਨ ਸਮਝੇ।
ਠੀਕ ਹੈ ਜੀ।
ਪ੍ਰੋਟੈਸਟ ਨਾ ਕੋ ਕਰੇ।
ਓਕੇ, ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਕਾਰਪੋਰੇਟ ਇਹ ਕਹਿੰਦਾ ਆ ਕਿ ਅਸੀਂ ਤੁਹਾਨੂੰ ਫੈਸਿਲਿਟੀ ਦਿੰਨੇ ਆ, ਤੁਹਾਨੂੰ ਕੰਮ ਵੀ ਦਿੰਨੇ ਆ, ਤੁਹਾਡੇ ਤੋਂ ਟੈਕਸ ਵੀ ਲਵਾਂਗੇ, ਸਹੂਲਤ ਮਾਣੋ, ਟੈਕਸ ਉਤਾਰੀ ਚੱਲੋ, ਸਹੂਲਤਾਂ ਲਈ ਚੱਲੋ, ਰੋਟੀ ਖਾਣ ਤੱਕ ਆਪਦਾ ਮਤਲਬ ਰੱਖੋ, ਇਹ ਨਾ ਦੇਖੋ ਵੀ ਇਹ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹ ਕਬਜ਼ਾ ਕਰਨਾ ਚਾਹੁੰਦੇ ਆ। ਉਹਦੇ ਤਹਿਤ ਹੁਣ ਉਹਨਾਂ ਨੇ ਸੈਟੇਲਾਈਟ ਦੇ ਰਾਹੀਂ ਜਾਂ ਜਿਵੇਂ ਅੱਜ ਕੱਲ੍ਹ ਤੁਸੀਂ ਦੇਖਿਆ ਉਹ ਐਪਲ ਦਾ ਇੱਕ ਗੈਜਟ ਆਇਆ, ਅੱਖਾਂ ਮੂਹਰੇ ਲੱਗ ਜਾਂਦਾ।
ਹਾਂਜੀ।
ਹਨਾ, ਹੁਣ ਉਹ ਅੱਖਾਂ ਮੂਹਰੇ ਲੱਗ ਗਿਆ, ਜਿੱਥੇ ਤੁਸੀਂ ਦੇਖੋ ਵੀ ਜਦੋਂ ਇੱਕ ਆਰਟੀਫੀਸ਼ੀਅਲ ਦੁਨੀਆ ਉਹਦੀਆਂ ਅੱਖਾਂ ਦੇ ਅੱਗੇ ਆ ਗਈ ਹੈ, ਉਹਦੇ ਨਾਲ ਉਹਦਾ ਪਿਆਰ ਪੈ ਗਿਆ, ਬਾਹਰੋਂ ਟੁੱਟ ਗਿਆ ਜੀਵ। ਉਹ ਤਾਂ ਜੇ ਸੈੱਲ ਉਹਦੇ ਵਿੱਚ ਚੱਲਦੇ ਪਏ ਆ, ਬੈਟਰੀ ਚੱਲਦੀ ਆ, ਰੇਂਜ ਚੱਲਦੀ ਆ, ਅਡਿਕਟ ਹੋ ਗਿਆ। ਉਹ ਤਾਂ ਨਸ਼ੇ ਤੋਂ ਵੀ ਮਾੜਾ।
ਠੀਕ ਹੈ ਕਿ ਨਹੀਂ? ਸਾਨੂੰ ਐਡਿਕਸ਼ਨ ਹੋ ਗਈ ਹੁਣ ਫੋਨ ਦੀ, ਕਿੰਨੀ ਐਡਿਕਸ਼ਨ ਆ। ਤੇ ਇੱਥੇ ਜਦੋਂ ਕਰਦਾ ਤੇ ਜਦੋਂ ਸਾਡੇ ਬ੍ਰੇਨ ਦੀ ਇੱਕ ਆਰਟੀਫੀਸ਼ੀਅਲ ਦੁਨੀਆ ਪਾਸੇ ਗੇਨਿੰਗ ਹੋ ਗਈ, ਨਾਰਮਲ ਅਸੀਂ ਰਹੇ ਹੀ ਨਹੀਂ, ਤੇ ਉਹ ਕਿੰਨੀ ਮਾੜੀ ਹੈ। ਇਸੇ ਤਰ੍ਹਾਂ ਕਦੇ ਚਿੱਪ ਲਾਉਣ ਦੀ ਗੱਲ ਹੋ ਰਹੀ ਆ, ਉਹ ਗੈਜਟਸ ਆ ਰਹੇ ਆ, ਬਚਣ ਦੀ ਲੋੜ ਆ ਸਾਨੂੰ। ਇਹਦੇ ਤੋਂ ਕਿਵੇਂ ਬਚਾਂਗੇ? ਵੀ ਜਿਹੜਾ ਸਾਡਾ ਦੇਸੀ ਕਲਚਰ ਸੀ, ਜੋ ਸਾਡੇ ਬਜ਼ੁਰਗਾਂ ਦਾ ਸੀ, ਜੋ ਨੇਚਰ ਦਾ ਨੈਚੁਰਲ ਕਲਚਰ ਹੈ, ਉਹਨੂੰ ਨਾ ਛੱਡੋ। ਮਿਹਨਤ ਦੀ ਕਮਾਈ ਨਾ ਛੱਡੋ, ਵਿਹਲੀਆਂ ਖਾਣੀਆਂ ਨਾ ਸਿੱਖੋ। ਹੁਣ ਅੱਜ ਕੱਲ ਬੇਸ਼ੱਕ ਆਪਾਂ ਚਲੋ ਸਾਰੇ ਗੁਰਮੁਖਾਂ ਦੇ ਚੈਨਲ ਆ, ਸੰਸਥਾ ਦੇ ਵੀ ਆ, ਸਾਰਿਆਂ ਦੇ ਹੁੰਦੇ ਆ, ਪਰ ਆਪਾਂ ਜੇ ਹੁਣ ਸੋਚੀਏ ਵੀ ਇਹੀ ਠੀਕ ਆ, 10 ਸਾਲ ਤੁਸੀਂ ਵਿਹਲੀਆਂ ਬੈਠ ਕੇ ਖਾ ਲਓ, 10 ਸਾਲਾਂ ਬਾਅਦ ਤੁਸੀਂ ਖੇਤ ਵਿੱਚ ਜਾਣ ਨੂੰ ਜੀ ਨਹੀਂ ਕਰੂਗਾ, ਦੁਕਾਨ ਤੇ ਬੈਠਣ ਨੂੰ ਦਿਲ ਨਹੀਂ ਕਰੂਗਾ, ਲੇਬਰ ਕਰਨ ਨੂੰ ਦਿਲ ਨਹੀਂ ਕਰੂਗਾ, ਹੱਡਾਂ ਵਿੱਚੋਂ ਮਿਹਨਤ ਨਿਕਲ ਜੂਗੀ। ਇਹੀ ਉਹ ਚਾਹੁੰਦੇ, ਇਹੀ ਕਾਰਪੋਰੇਟ ਦਿੰਦਾ, ਪੈਸਾ ਵਿਛਾ ਦਿਓ। ਇਹ ਮੰਨਦਾ ਮੈਂ।
ਅੱਛਾ ਜੀ।
ਇਹ ਨਿਊ ਵਰਲਡ ਆਰਡਰ ਮੰਨਦਾ, ਇਹ ਭਿਆਨਕ ਆ। ਇਹ ਜਿਹੜੀਆਂ ਇਹ ਧਿਆਨ ਬਦਲਣ ਦੀਆਂ ਗੱਲਾਂ ਨੇ, 27 ਚਾਹ ਹੋ ਜਾਣਾ, 28 ਚਾਹ ਹੋ ਜਾਣਾ, ਵੇਖਾ ਵੇਖੀ ਸਾਰੇ ਗੱਲਾਂ ਕਰੀ ਜਾਂਦੇ ਆ ਭਵਿੱਖ, ਇਹ ਧਿਆਨ ਬਦਲਣ ਦੀਆਂ ਆ। ਅਸਲ ਜਿਹੜਾ ਵਾਰ ਹੈ ਉਹ ਆ ਚੱਲਦਾ ਪਿਆ ਇੱਧਰ ਵੀ ਇੰਨਾ ਵਿਹਲੇ ਕਰ ਦੋ ਤੁਸੀਂ।
ਇਹਦੇ ਪਿੱਛੇ ਦਿਮਾਗ ਕਿਸ ਦਾ ਜੀ?
ਦਿਮਾਗ ਇਹਦੇ ਵਿੱਚ ਕਾਰਪੋਰੇਟ ਦਾ ਹੈ।
ਠੀਕ ਹੈ ਜੀ।
ਜਿਹੜੀ ਏਸ਼ੀਆ ਯੂਰਪ ਦੀ ਰਾਜਨੀਤੀ ਚਲਾਉਣ ਵਾਲੇ ਲੋਕ ਆ, ਅਮਰੀਕਾ ਦੀ ਰਾਜਨੀਤੀ ਚਲਾਉਣ ਵਾਲੇ ਲੋਕ ਆ, ਬੜੇ ਵੱਡੇ ਵੱਡੇ ਬਿਲੀਨੀਅਰ ਮਿਲੇਨੀਅਰ ਆ, ਜਿਨ੍ਹਾਂ ਨੇ ਬੈਂਕਿੰਗ ਸਿਸਟਮ ਕ੍ਰੀਏਟ ਕੀਤਾ।
ਹਾਂਜੀ।
ਸੋਨੇ ਦੇ ਉੱਪਰ ਕਲਯੁਗ ਦੇ ਵਿੱਚ ਸੋਨੇ ਦੇ ਉੱਪਰ ਸਾਰੀ ਜਿਹੜੀ ਆ ਫਾਈਨੈਂਸ ਚੱਲਦਾ। ਇੱਕ ਬੈਂਕ ਜਿਹੜਾ ਹੈਗਾ ਉਹਨੂੰ ਓਨੀ ਹੀ ਉਹ ਆਪਦੀ ਫਾਈਨਾਂਸ ਨੂੰ ਕ੍ਰੀਏਟ ਕਰ ਸਕਦਾ ਜਿੰਨਾ ਉਹਦੇ ਕੋਲ ਸੋਨਾ।
ਸੋਨਾ, ਹਾਂਜੀ।
ਇੱਕ ਦੇਸ਼ ਜਿਹੜਾ ਆ ਉਹ ਆਪਦੀ ਓਨੀ ਕਰੰਸੀ ਛਾਪ ਸਕਦਾ ਜਿੰਨਾ ਉਹਦੇ ਕੋਲ ਸੋਨਾ।
ਅੱਛਾ ਜੀ।
ਸੋਨੇ ਦੇ ਉੱਪਰ। ਹਾਂ, ਹੁਣ ਵਰਲਡ ਬੈਂਕ ਚੋਂ ਆਪਾਂ ਲੋਨ ਲੈਣਾ ਨਾ, ਜਿੰਨਾ ਸਾਡੇ ਦੇਸ਼ ਕੋਲ ਸੋਨਾ ਓਨਾ ਲੋਨ ਮਿਲਦਾ। ਇੱਕ ਬੈਂਕ ਨੇ ਵੀ ਦੂਸਰੇ ਬੈਂਕ ਤੋਂ ਲੋਨ ਲੈਣਾ ਤਾਂ ਉਹ ਜਿੰਨਾ ਉਹਦੇ ਕੋਲੇ ਸੋਨੇ ਦੀ ਪ੍ਰਾਪਰਟੀ ਉਹਨੂੰ ਓਨਾ ਲੋਨ ਮਿਲਦਾ। ਪਰ ਸੋਨਾ ਰੱਖ ਕੇ ਲੋਨ ਕੌਣ ਦੇ ਰਿਹਾ? ਇਹ ਬੈਂਕਿੰਗ ਸਿਸਟਮ ਦੀ ਪ੍ਰਣਾਲੀ ਆਪਾਂ ਨੂੰ ਥੋੜਾ ਜਿਹਾ ਇਹ ਕਿਸੇ ਦਿਨ ਫਿਰ ਆਪਾਂ ਕਰਾਂਗੇ। ਇਹਦੀ ਜਦੋਂ ਪੜੋਗੇ ਕਿਵੇਂ ਕਾਰਪੋਰੇਟ ਘਰਾਣਿਆਂ ਦੇ ਬੰਦਿਆਂ ਨੇ ਸੋਨਾ ਰੱਖਿਆ, ਸੋਨੇ ਦੇ ਉੱਪਰ ਜਿਵੇਂ ਪੁਰਾਤਨ ਦੇ ਵਿੱਚ ਹੁੰਦਾ ਸੀ ਨਾ, ਆਪਣੇ ਸੋਨੇ ਦੀ ਟੂਮ ਰੱਖਿਆ ਹੁੰਦੇ, ਆਪਾਂ ਕਹਿੰਦੇ ਗਹਿਣੇ ਰੱਖਤਾ, ਗਹਿਣੇ ਰੱਖ ਕੇ ਤੇ ਆਪਾਂ ਉਹ ਪਰਚੀ ਲੈ ਆਉਂਦੇ ਉਹਦੇ ਤੋਂ। ਉਹ ਪਰਚੀ ਲਿਜਾ ਕੇ ਜਿਵੇਂ ਅੱਜ ਵੀ ਹੁੰਦਾ, ਜਿਵੇਂ ਆਪਾਂ ਤੇਲ ਦਾ ਡਰਮ ਭਰਾਉਣਾ, ਆੜ੍ਹਤੀਏ ਦੀ ਪਰਚੀ ਦੇ ਦਿੰਦੇ ਹਾਂ। ਇਸੇ ਤਰ੍ਹਾਂ ਇੱਕ ਧਨਾਢ ਬੰਦੇ ਨੇ ਸੋਨਾ ਰੱਖ ਲਿਆ, ਉਹ ਕਹਿੰਦਾ ਮੇਰੀ ਪਰਚੀ ਦੇ ਦੇ। ਹੁਣ ਉਹ ਪਰਚੀ ਇੰਨੀ ਮਕਬੂਲ ਹੋਣ ਲੱਗੀ, ਉਹਨੇ ਸੋਨੇ ਦੇ ਵੰਡੇ ਪਰਚੀਆਂ ਨੋਟ ਛਾਪ ਤੇ ਰੱਖਿਆ ਸੋਨਾ ਹੀ ਆ।
ਠੀਕ ਹੈ ਜੀ।
ਪਰ ਓਨਾ ਸੋਨਾ ਉਹਦੇ ਵੰਡੇ ਜਿਵੇਂ ਪਰਚੀਆਂ ਦੇਤੀਆਂ, ਆ ਚੱਕ ਪਰਚੀਆਂ, ਜਿਵੇਂ ਕੂਪਨ ਹੁੰਦੇ ਨਾ ਚਾਹ ਵਾਲੇ, 100 ਦੇ ਦੇ ਕੂਪਨ ਦੇ ਦੇ ਮੈਨੂੰ।
ਹਾਂਜੀ।
ਇਸੇ ਤਰ੍ਹਾਂ ਧਨਾਢ ਨੇ ਸੋਨਾ ਆਪਦੇ ਕੋਲ ਰੱਖ ਲਿਆ ਤੇ ਪਰਚੀਆਂ ਉੱਪਰ ਛਾਪਤੀਆਂ, ਪਰਚੀਆਂ ਦੇ ਉੱਪਰ ਬੈਂਕ ਬਣ ਗਏ, ਉਹੀ ਨੋਟ ਆ। ਠੀਕ ਹੈ ਨਾ? 2000 ਦੇ 500 ਦੀਆਂ ਪਰਚੀਆਂ ਛਾਪਤੀਆਂ, 100 ਦੀਆਂ ਛਾਪਤੀਆਂ ਪਰਚੀਆਂ। ਹੁਣ ਪੈਸੇ ਇਹਦੇ ਚ ਕਾਗਜ਼ ਚ ਕੀ ਆ? ਕੁਝ ਵੀ ਨਹੀਂ ਹੈਗਾ, ਪਰ ਧਨਾਢ ਦੀ ਮੋਹਰ ਆ ਇਹਦੇ ਉੱਪਰ।
ਠੀਕ ਹੈ ਨਾ? ਉਹ ਕਾਰਪੋਰੇਟ ਸਿਸਟਮ ਵਾਲੇ ਜਿਹੜਾ ਹੈਗੇ ਆ, ਉਹ ਇਹ ਸੋਚਦੇ ਆ ਵੀ ਸਾਰੀ ਧਰਤੀ ਦੇ ਉੱਪਰ ਕਿਵੇਂ ਰਾਜ ਹੋਵੇ, ਕਿਉਂਕਿ ਬੰਦੇ ਦੇ ਵਿੱਚ ਜਿੰਨਾ ਹੰਕਾਰ, ਜਿੰਨਾ ਰਾਜ ਦਾ ਸਿਸਟਮ ਵੱਧਦਾ ਜਾਂਦਾ, ਉਹ ਇਹੀ ਸੋਚਦਾ ਵੀ ਦੂਸਰੇ ਨੂੰ ਵੱਸ ਕਿਵੇਂ ਕਰਾਂ। ਹੁਣ ਸਾਡੀ ਸਿਵਲਾਈਜੇਸ਼ਨ ਹਜੇ ਇੱਥੇ ਦੇਖ ਰਹੀ ਆ ਵੀ ਗਲੀਆਂ ਪੱਕੀਆਂ ਹੋਈਆਂ, ਨਾਲੀਆਂ ਪੱਕੀਆਂ ਹੋਈਆਂ, ਜੋਹੜਾਂ ਨੂੰ ਘਰ ਬਣਾ ਦਿਓ, ਅਸੀਂ ਇੱਥੇ ਫਸੇ ਹੋਏ ਆ। ਪਰ ਜਿਹੜੀਆਂ ਯੂਰਪ ਵਿੱਚ ਜਾਓ ਤੁਸੀਂ, ਉੱਧਰ ਜਾਓ, ਸਾਡੇ ਬੰਦੇ ਤਾਂ ਆਮ ਲੇਬਰ ਕਰਨ ਜਾਂਦੇ ਆ, ਪਰ ਤੁਸੀਂ ਇੱਕ ਪਾਰਖੂ ਦੀ ਨਿਗਾਹ ਨਾਲ ਉਹ ਸਿਵਲਾਈਜੇਸ਼ਨ ਕਿੱਥੇ ਟੱਪ ਗਈ। ਹੁਣ ਉਹ ਸਿਵਲਾਈਜੇਸ਼ਨ ਦੂਸਰੀਆਂ ਨੀਵੀਆਂ ਸਿਵਲਾਈਜੇਸ਼ਨ ਨੂੰ ਖਤਮ ਕਰਨ ਦੀ।
ਖਤਮ
ਬੈਂਕਿੰਗ ਸਿਸਟਮ ਉਹਨਾਂ ਕੋਲੇ ਹੈ। ਗੂਗਲ ਦਾ ਤੁਸੀਂ ਸਾਰਾ ਹੈੱਡਕੁਆਟਰ ਅਮਰੀਕਾ 'ਚ ਆ, ਬੈਂਕਿੰਗ ਦਾ ਹੈੱਡਕੁਆਟਰ ਸਾਰਾ ਅਮਰੀਕਾ ਵਿੱਚ ਆ। ਸਾਰਾ ਜਿੰਨਾ ਵੀ ਤੁਹਾਡੇ ਆ ਜਹਾਜ਼ ਬਣਦੇ ਆ, ਸਿਐਟਲ 'ਚ ਬਣਦੇ ਆ। ਤੁਹਾਡੇ ਜਿੰਨੇ ਆ ਸਮੁੰਦਰੀ ਜਹਾਜ਼ ਬਣਦੇ ਆ, ਅਮਰੀਕਾ ਵਾਲੀ ਸਾਈਡ ਬਣਦੇ ਆ। ਸਾਰਾ ਸਿਸਟਮ ਉਹਨਾਂ ਦੇ ਕੋਲੇ ਆ। ਐਡੇ ਐਡੇ ਦੇਸ਼ ਆ ਉਹ, 1.5-1.5 ਕਰੋੜ ਦੀ ਆਬਾਦੀ ਦੇ ਦੇਸ਼ ਆ, ਤੇ ਤੁਸੀਂ ਦੇਖੋ 5-500 ਕਰੋੜ, 100-100 ਕਰੋੜ ਦੇ ਆਬਾਦੀ ਵਾਲੇ ਦੇਸ਼ਾਂ ਨੂੰ ਵੱਸ ਕਰਕੇ ਬੈਠੇ ਆ। ਠੀਕ ਹੈ ਕਿ ਨਹੀਂ? ਉਹ ਚਲਾਉਂਦੇ ਆ, ਉਹੀ ਕਰ ਰਹੇ ਆ, ਉਹਦੇ ਤੋਂ ਬਚਣ ਦੀ ਲੋੜ ਆ। ਉਹ ਸਾਡੇ ਹੱਡਾਂ ਵਿੱਚੋਂ ਮਿਹਨਤ ਕੱਢਦੇ ਪਏ ਆ। ਜਿਹਨੂੰ ਘਰ ਬੈਠੇ ਦੋ ਚਾਰ ਠੁਮਕੇ ਲਾ ਕੇ ਲੱਖ ਰੁਪਈਆ ਆਉਂਦਾ, ਉਹ ਕਹਿੰਦਾ ਛੱਡ ਪਰੇ, ਆਪਾਂ ਕਰਨਾ। ਔਰ ਨੈਗੇਟਿਵਿਟੀ ਨੂੰ ਜ਼ਿਆਦਾ ਪ੍ਰਮੋਟ ਹੋ ਰਹੀ ਆ।
ਠੀਕ ਹੈ ਜੀ।
ਜਿੰਨਾ ਕੋਈ ਨੰਗੇਜ ਹੋ ਕੇ ਦਿਖਾਉਂਦਾ, ਜਿੰਨਾ ਕੋਈ ਨਸ਼ਾ ਦਿਖਾਉਂਦਾ, ਜਿੰਨਾ ਕੋਈ ਇਸ ਤਰ੍ਹਾਂ ਨਿੰਦਿਆ ਚੁਗਲੀ ਕਰਦਾ, ਓਨੇ ਪੈਸੇ ਵੱਧ ਹੈ। ਤੇ ਇਹ ਕਲਚਰ ਕੀ ਆ, ਖਰਾਬ ਨਹੀਂ ਹੋ ਰਿਹਾ ਸਾਰਾ ਕੁਝ? ਜਿਹੜੀ ਆਪਣੇ ਬਜ਼ੁਰਗਾਂ ਨੇ ਮਿਹਨਤ ਕੀਤੀ ਹੈ, ਕੁੜਤੇ ਭਿੱਜ ਗਏ ਉਹਨਾਂ ਦੇ, ਫਿਰ ਵੀ ਉਹਨਾਂ ਨੇ ਕਿਹਾ ਵੀ ਚਾਹੇ 500 ਰੁਪਈਆ ਮਿਲਦਾ, ਚਾਹੇ 300 ਮਿਲਦਾ, ਮਿਹਨਤ ਦੀ ਖਾਣੀ ਹੈ।
ਮਿਹਨਤ ਦੀ ਖਾਣੀ।
ਉਹ ਦੇਵਤੇ ਸੀਗੇ, ਕਨਸੈਪਟ ਉਹਨਾਂ ਦੇ ਸੀ ਵੀ ਤੁਸੀਂ ਮਿਹਨਤ ਦੀ ਖਾਇਓ, ਮਰੋਗੇ ਨਹੀਂ, ਸਾਦਗੀ 'ਚ ਰਹਿਓ, ਤੁਹਾਨੂੰ ਕੋਈ ਵੱਸ ਨਹੀਂ ਕਰ ਸਕੂ, ਕਿਉਂਕਿ ਉਹਨਾਂ ਨੇ ਦੁੱਖ ਹੰਡਾਏ ਸੀ।
ਹੰਡਾਏ ਸੀ।
ਸਾਡੀ ਸਿਵਲਾਈਜੇਸ਼ਨ ਨਵੀਂ ਆ ਗਈ ਹੈ। ਹੁਣ ਆਪਾਂ ਨੂੰ ਪਹਿਲਾਂ ਏਸੀ ਦੀ ਆਦਤ ਪਾਤੀ, ਮੋਬਾਈਲ ਦੀ ਆਦਤ ਪਾਤੀ। ਹੁਣ ਚਾਹੇ 50 ਰੁਪਏ ਯੂਨਿਟ ਹੋਵੇ, ਏਸੀ ਚਲਾਉਣਾ ਪੈਂਦਾ, ਆਦਤ ਪੈ ਗਈ।
ਆਦਤ ਪੈ
ਚਾਹੇ ਮੋਬਾਈਲ ਹੁਣ 2-2, 2-2 ਲੱਖ ਦੇ ਹੋ ਗਏ, ਆਦਤ ਪੈ ਗਈ। ਪਰ ਮੋਬਾਈਲ ਕਿਹਦਾ, ਏਸੀ ਕਿਹਦਾ, ਲਾਈਟ ਕਿਹਦੀ ਆ? ਅਸੀਂ ਨੇਚਰ ਤੋਂ ਟੁੱਟ ਗਏ। ਇਹ ਆ ਨਿਊ ਵਰਲਡ ਆਰਡਰ, ਨੇਚਰ ਤੋਂ ਤੋੜ ਕੇ ਆਰਟੀਫਿਸ਼ੀਅਲ ਜਿਹੜੀ ਹੈਗੀ ਆ ਉਹਦੇ ਨਾਲ ਜੋੜ ਦੋ। ਉਹਦੇ ਵਿੱਚ ਹੀ ਉਹ AI ਲਿਆ ਰਿਹਾ, ਕਿਉਂਕਿ ਉਹਨਾਂ ਨੂੰ ਇੱਕ ਦਿਮਾਗ ਉਹਨਾਂ ਨੇ ਪੜ੍ਹ ਲਿਆ ਕਿ ਬੰਦਾ ਸੌਖਾ ਭਾਲਦਾ ਹੈ।
ਠੀਕ ਹੈ ਜੀ।
ਜਿੱਧਰ ਬੰਦੇ ਨੂੰ ਸੌਖਾ ਮਿਲਦਾ ਉਧਰ ਜਾਂਦਾ।
ਸ਼ਾਰਟਕਟ ਬਹੁਤ
ਉਹਨਾਂ ਨੇ ਸੌਖਾ ਕ੍ਰੀਏਟ ਕਰਤਾ। ਉਹਨਾਂ ਕੋਲ ਅੱਜ ਤੋਂ 50 ਸਾਲ ਦਾ ਬਾਅਦ ਦਾ ਮਸਾਲਾ ਬਣਿਆ ਪਿਆ।
ਬਣਿਆ ਪਿਆ।
ਪਰ ਹਜੇ ਉਹ ਕੱਢ ਨਹੀਂ ਰਹੇ। ਹੌਲੀ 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 ਸਿਵਲਾਈਜੇਸ਼ਨ ਨੂੰ ਇੱਥੋਂ ਤੱਕ ਲੈ ਜਾਣਗੇ ਵੀ ਬਿਲਕੁਲ। ਆਪਣੇ ਹੁਣ ਦੇਖੋ, ਆਪਣੇ ਪਿੰਡਾਂ ਦਾ ਮਾਹੌਲ ਆ ਵੀ ਜਦੋਂ ਕਰੋਨਾ ਲੱਗ ਗਿਆ ਸੀਗਾ, ਬੰਦ ਹੋ ਗਿਆ ਸਾਰਾ, ਸ਼ਹਿਰ ਦੇ ਵਿੱਚ ਜਿਹੜੇ ਬੰਦੇ ਰੋਜ਼ ਪੈਕਟਾਂ ਵਾਲਾ ਦੁੱਧ ਪੀਂਦੇ ਆ, ਬ੍ਰੈਡ ਖਾਂਦੇ ਆ, ਬੁਰਾ ਹਾਲ ਸੀ।
ਬੁਰਾ ਹਾਲ ਸੀ।
ਲਾਈਨਾਂ ਲੱਗ ਗਈਆਂ। ਹੁਣ ਪਿੰਡਾਂ ਵਿੱਚ ਨਹੀਂ ਸੀ, ਕਿਉਂਕਿ ਆਪਾਂ ਆਪ ਕਰਦੇ ਆ। ਆਪਣੇ ਇੱਥੇ ਉਧਾਰੀ ਸਿਸਟਮ ਹਾਂ, ਬਹੁਤ ਘੱਟ।
ਪਿੰਡਾਂ 'ਚ ਬਹੁਤ ਘੱਟ ਫਰਕ ਪਿਆ ਸੀਗਾ।
ਉਧਾਰੀ ਸਿਸਟਮ ਵੀ ਚੱਲਦਾ ਵੀ ਚੱਲ ਕੋਈ ਨਹੀਂ, ਦੇ ਦੇ। ਹੁਣ ਬੂਥ ਵਾਲਾ ਉਧਾਰ ਨਹੀਂ ਦਿੰਦਾ, ਆਪਾਂ ਸੌਖੇ ਰਹੇ। ਫਿਰ ਪਿੰਡਾਂ ਵਾਲਿਆਂ ਨੇ ਹੁਣ ਜਿਹੜਾ ਅਨਾਜ ਆ ਉਹ ਤਾਂ ਖਾਣਾ ਹੀ ਖਾਣਾ, ਖੇਤੀ ਉਵੇਂ ਦੀ ਉਵੇਂ ਆ ਗਈ। ਉਹਨਾਂ ਦੇਖਿਆ ਵੀ ਖੇਤੀ ਤਾਂ ਉਵੇਂ ਹੀ ਖੜੀ ਆ। ਪ੍ਰਭਾਵਿਤ ਕੀ ਹੋਇਆ? ਬਿਜ਼ਨਸਮੈਨ ਹੋਇਆ ਜਿਹਨੇ ਇੱਥੋਂ ਚੱਕ ਕੇ ਇੱਥੇ ਦੇਣਾ ਸੀਗਾ, ਪੈਕਟਾਂ ਵਾਲੇ ਹੋਏ ਖਾਣੇ। ਜਿਹੜਾ ਤੁਸੀਂ ਦੇਖੋ ਆਰਟੀਫੀਸ਼ੀਅਲ ਪ੍ਰੋਡਕਸ਼ਨ ਦੇ ਉੱਪਰ ਆਧਾਰਿਤ ਹੈ, ਉਹੀ ਪ੍ਰਭਾਵਿਤ ਹੁੰਦਾ ਜਦੋਂ ਵੀ ਕੋਈ ਗੱਲ ਆਉਂਦੀ ਹੈ।
ਹੁਣ ਅੱਜ ਕੋਈ ਬਿਜ਼ਨਸਮੈਨ ਨਹੀਂ ਉੱਠ ਕੇ ਧਰਨਾ ਲਾਉਂਦੇ।
ਸਹੀ।
ਅਗਲੇ ਦੀ ਭਾਈ ਦਿਹਾੜੀ ਮਰਦੀ ਆ, 2 ਦਿਨ ਬੰਦ ਹੋ ਗਈ ਦੁਕਾਨ, ਕੀ ਕਰੂ? ਸਟੂਡੈਂਟ ਨਹੀਂ ਲਾਉਂਦੇ, ਬਿਜ਼ਨਸਮੈਨ ਨਹੀਂ ਲਾਉਂਦੇ, ਕੌਣ ਲਾਉਂਦੇ ਆ? ਜਿਹੜੇ ਵਿਹਲੇ ਆ, ਸੁਰਖਰੂ ਆ, ਮਿਹਨਤ ਕਰਕੇ ਨਾਮ ਜਪਣ ਵਾਲੇ ਆ, ਉਹ ਖੜਦੇ ਜਾ ਕੇ ਸਰਕਾਰ ਦੇ ਕੋਲ। ਤੇ ਤਾਂ ਹੀ ਸਾਡੇ ਤੋਂ ਉਹਨਾਂ ਨੂੰ ਪ੍ਰੋਬਲਮ ਆ ਵੀ ਇੱਕ ਇਹ ਨਾਮ ਜਪਦੇ ਆ, ਦੂਜਾ ਇਹ ਵਿਹਲੇ ਆ, ਦੂਜਾ ਹੁਣ ਜੇ ਜੀਵ ਜੇ ਕਹਿੰਦੇ ਆ ਵੀ ਉਹ ਘੋੜਾ ਘਾਹ ਨਾ ਖਾਊਗਾ ਤੇ ਫਿਰ ਹੋਰ ਕੀ ਖਾਊਗਾ?
ਪ੍ਰੋਬਲਮ
ਵੀ ਜੇ ਹੁਣ ਰੋਟੀ ਨਾ ਖਾਓਗੇ ਤੇ ਰੋਟੀ ਕਿਹਨਾਂ ਕੋਲੇ ਆ? ਕਿਸਾਨੀ ਕੋਲੇ ਆ।
ਕਿਸਾਨੀ।
ਇਸ ਕਰਕੇ ਜਿਹੜਾ ਨਿਊ ਵਰਲਡ ਆਰਡਰ ਹੈ, ਜਿੰਨਾ ਪੈਸਾ ਦਿੱਤਾ ਜਾਂਦਾ ਕਹਿੰਦੇ ਦੇ ਦਿਓ। ਜ਼ਮੀਨਾਂ ਚੋਂ ਹਾਈਵੇ ਕੱਢਤੇ, ਹੋਰ ਕੱਢਤੇ। ਕਿਉਂ ਹਾਈਵੇ ਇੰਨੇ ਨਿਕਲ ਰਹੇ ਆ? ਆਉਣ ਵਾਲੇ ਸਮੇਂ ਦੇ ਵਿੱਚ ਵਪਾਰ ਕਰਨਾ, ਵੱਡਾ ਵਰਗ ਜ਼ਮੀਨਾਂ ਦਾ ਖਰੀਦ ਲਓ, ਮੁੜ ਕੇ ਉਹਨਾਂ ਤੇ ਕਾਬਜ ਹੋ ਜਾਓ, ਛੋਟੇ ਆਪੇ ਨਾ ਬੋਲਣਗੇ।
ਪਰ ਇੱਕ ਗੱਲ ਭਾਈ ਸਾਹਿਬ, ਜਦੋਂ ਆਪਾਂ ਸਮਝਾਉਣੇ ਆ ਲੋਕਾਂ ਨੂੰ, ਉਹ ਮਤਲਬ ਲੋਕ ਕਮੈਂਟ ਵੀ ਕਰਦੇ ਵੀ ਯਾਰ ਪਾਗਲ ਨੇ, ਕਿਉਂ ਤੁਸੀਂ ਬੋਲੀ ਜਾਂਦੇ, ਵੀ ਥੋੜੀ ਮੋਟੀ ਡਿਵੈਲਪਮੈਂਟ ਹੋਊਗੀ ਪੰਜਾਬ 'ਚ, ਪਰ ਲੋਕਾਂ ਨੂੰ ਸਮਝ ਤਾਂ ਨਹੀਂ ਆ ਰਹੀ ਨਾ ਹਜੇ ਵੀ।
ਹਾਂਜੀ, ਦੇਖੋ, ਡਿਵੈਲਪਮੈਂਟ ਉਹਨੂੰ ਕਿਹਾ ਜਾਂਦਾ ਹੈ ਜਿਹਦੇ ਵਿੱਚ ਆਪਾਂ ਮਿਹਨਤ ਵੀ ਕਰਦੇ ਆ, ਸਾਡਾ ਪਰਿਵਾਰ ਵੀ ਸੁਰੱਖਿਅਤ ਆ, ਸਾਰਾ ਕੁਝ ਸੁਰੱਖਿਅਤ ਆ। ਹੁਣ ਉਹਨੂੰ ਆਪਾਂ ਇੱਕ ਪਾਸੇ ਡਿਵੈਲਪਮੈਂਟ ਤਾਂ ਦੇਖ ਰਹੇ ਆ ਵੀ ਬੱਚਾ ਜਿਹੜਾ ਹੈਗਾ ਉਹ ਫੋਨ ਦੇਖਦਾ, ਨਹੀਂ ਬੋਲਦਾ, ਇਹ ਤਾਂ ਡਿਵੈਲਪਮੈਂਟ ਆਪਾਂ ਦੇਖ ਰਹੇ ਆ। ਪਰ ਤੁਸੀਂ ਦੇਖੋ, ਹਰ ਸੁਵਿਧਾ ਵੀ ਹਰ ਇੱਕ ਚੀਜ਼ ਨਹੀਂ ਹੁੰਦੀ। ਹੁਣ ਬੱਚਾ ਜਿਹੜਾ ਮੋਬਾਈਲ ਦੇ ਉੱਪਰ ਆਧਾਰਿਤ ਹੋ ਗਿਆ, ਵਿਹਲੀਆਂ ਖਾਣ ਤੇ ਆਧਾਰਿਤ ਹੋ ਗਿਆ, ਜੇਕਰ ਇਹ ਅੱਜ ਮੰਨ ਲਓ YouTube ਦੇ ਉੱਪਰ ਚੱਲਦਾ ਪਿਆ, ਪੈਸਾ ਚੱਲਦਾ, Facebook, ਇਹ ਬੰਦ ਹੋ ਗਿਆ ਤਾਂ ਜਿਨ੍ਹਾਂ ਨੇ ਲੋਨ ਲਿਆ ਹੋਰ ਹੈ ਜਾਂ ਹੈ ਤਾਂ ਉਹਨਾਂ ਹੱਥ ਹੀ ਆ, ਉਹੀ ਪਾ ਰਹੇ ਆ ਪੈਸੇ, ਕੌਣ ਕਿੱਥੇ ਜਾਊ? ਠੀਕ ਹੈ ਨਾ ਜੀ? ਇਹਨੂੰ ਆਪਾਂ ਫਿਰ ਖਤਰੇ ਦੇ ਖੇਤਰ 'ਚ ਰੱਖ ਲੈਂਦੇ ਆ ਵੀ ਆਪ ਦੀ ਨਾ ਛੱਡਿਓ, ਉੱਪਰੋਂ ਜੋ ਤੁਸੀਂ ਮਰਜ਼ੀ ਕਰ ਲਓ, ਵੀ ਇਹ ਨਾ ਹੋਵੇ ਕਿਤੇ ਕੱਲ ਨੂੰ ਇਹ ਕੁਝ ਵੀ ਕਰ ਸਕਦਾ, ਕਾਰਪੋਰੇਟ ਆ ਭਾਈ, ਉਹ ਰੱਬ ਥੋੜ੍ਹਾ, ਠੀਕ ਹੈ ਨਾ, ਕੁਝ ਵੀ ਕਰ ਸਕਦਾ। ਹੁਣ ਇਹ ਕਲਚਰ ਕ੍ਰੀਏਟ ਕੀਤਾ ਜਾ ਸਕਦਾ। ਪਿੱਛੇ ਜਿਹੇ ਹੁਣ ਹਰਿਆਣੇ ਵਿੱਚ 5-4 ਦਿਨ ਨੈੱਟ ਬੰਦ ਹੋਇਆ ਸੀ, ਲੋਕਾਂ ਦੇ ਵਿਊਜ਼ ਵੇਖਣ ਵਾਲੇ ਸੀ ਬਈ ਜੀ ਬਸ ਦੁਨੀਆ ਹੀ ਖਤਮ ਹੋ ਗਈ। ਕੋਈ ਕਹਿੰਦਾ ਵੀ ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਵੀ ਮੇਰੇ ਪਰਿਵਾਰ ਵਾਲੇ ਬੰਦੇ ਹੀ ਬਹੁਤ ਚੰਗੇ ਨੇ। ਲੋਕ ਹਾਸੇ ਦੀਆਂ ਵੀਡੀਓ ਪਾ ਰਹੇ ਸੀ।
ਧਿਆਨ ਹੀ ਨਹੀਂ ਹੋ ਰਿਹਾ ਨੈਟ ਤੋਂ ਬਿਨਾਂ।
ਹਾਂਜੀ ਹਾਂ, ਤੋ ਇਸ ਕਰਕੇ ਇਹਦੇ ਤੋਂ ਬਚਣ ਦੀ ਲੋੜ ਆ। ਹੋਰ ਭਵਿੱਖ ਤਾਂ ਜਿਹੜਾ ਮਾਲਕ ਦੇ ਹੱਥ ਆ ਜੀ। ਹਾਂਜੀ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਉਹਦੇ ਹੱਥ ਜ਼ੋਰ ਆ, ਹੋਰ ਕਿਸੇ ਹੱਥ ਨਹੀਂ।
ਠੀਕ ਹੈ
ਪਰ ਅਕਾਲ ਪੁਰਖ ਦੀ ਵੀ ਚਰਚਾ ਹੋਣੀ ਚਾਹੀਦੀ ਆ, ਪਰ ਇਨਸਾਨੀਅਤ ਦੀ ਵੀ ਹੋਣੀ ਚਾਹੀਦੀ ਆ, ਕਿਉਂਕਿ ਇਨਸਾਨ ਵੀ ਬਹੁਤ ਭੈੜੀ ਚੀਜ਼ ਹੈ।
ਭੈੜੀ ਚੀਜ਼।
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।